ਤੋਂ ਫੋਨ ਕਰਾਇਆ, ਉਦੋਂ ਆਏ ਮੇਰੇ ਕੋਲੇ, ਠੀਕ ਹੈ ਨਾ?
ਉਦੋਂ ਹਾਂ, ਤੁਹਾਨੂੰ ਨਹੀਂ ਨਹੀਂ, ਅਸੀਂ ਗਲਤ ਨਹੀਂ ਬਾਈ ਜੀ, ਅਸੀਂ ਗਲਤ ਨਹੀਂ ਵਰਤਦੇ।
ਉਸ ਤੋਂ ਬਾਅਦ ਤੁਸੀਂ ਕੋਈ ਗੇੜਾ ਨਹੀਂ ਮਾਰਿਆ, ਠੀਕ ਹੈ ਨਾ? ਗਲਤ ਸ਼ਬਦਾਵਲੀ ਨਾ ਵਰਤੋ ਬਾਈ ਜੀ। ਹਾਂ ਹਾਂ, ਬਿਲਕੁਲ ਨਾ ਵਰਤੋ।
ਹਾਂ ਹਾਂ ਹਾਂ
ਇਹ ਬਾਈ ਜੀ ਮੇਰੇ ਤੇ ਆ ਕਹਿੰਦਾ ਵੀ ਮੈਂ ਹੈਗਾ ਜੀ ਤਾਂ ਪ੍ਰਧਾਨ ਮੰਤਰੀ ਆ ਜੀ,
ਪ੍ਰਧਾਨ ਮੰਤਰੀ ਬਾਜੇਕੇ, ਮੈਂ ਆ ਪ੍ਰਧਾਨ
ਹਾਂ
ਇਹ ਮੈਨੂੰ ਮਰੋਹ ਮਾਰ ਰਿਹਾ ਵੀ ਮੈਂ ਐਂ ਕਰ ਦੂੰ, ਜਿਉਂ
ਮੰਤਰੀ ਬਾਜੇਕੇ।
ਹਾਂ
ਕਰ ਦੂੰਗਾ, ਮੈਂ ਤੇਰਾ ਨੁਕਸਾਨ ਕਰ ਦੂੰ ਜੀ।
ਰੋਬ ਇਹ ਬਾਈ ਜੀ ਕੰਮ ਕਰਨਾ ਪੈਣਾ, ਇਹ ਰਿਕਾਰਡਿੰਗ ਸਾਰੀ ਐਵੇਂ ਫ੍ਰੀ ਕੰਮ ਨਹੀਂ ਚੱਲਣੇ।
ਹਾਂ, ਇਹ ਹਾਂ ਕੰਮ ਅਸੀਂ ਕਰ ਰਹੇ ਹਾਂ, ਸਾਰਿਆਂ ਦੇ ਕਰ ਰਹੇ ਹਾਂ। ਲੋਕ ਖੜੇ ਹੋਏ ਇੱਥੇ ਸਾਰੇ, ਆਹ ਲੋਕ ਖੜੇ ਆ, ਖਪਤਕਾਰ
ਜੇ ਤੁਹਾਨੂੰ ਕੋਈ ਇੱਧਰ ਕਰ ਸਭ
ਆ ਲਾਈਵ ਨਾ,
ਖੜੇ ਆ, ਕੋਈ ਕਹਿ ਦੇ ਵੀ
ਇੱਥੇ ਇਹ ਬਾਈ ਜੀ
ਆ ਲਾਈਵ ਨਾ।
ਕਿਸੇ ਦਾ ਕੰਮ ਨਹੀਂ। ਇਹ ਬੰਦਾ ਨਜਾਇਜ਼ ਆ ਕੇ ਧੱਕੇ ਕਰਦਾ ਸਾਡੇ
ਬਿਲਕੁਲ ਇੱਥੇ ਇਹਨਾਂ ਤੋਂ ਲੋਕ ਬਿਲਕੁਲ ਇਹਨਾਂ ਤੋਂ ਤੰਗ
ਹਾਂ
ਨਾਲ ਆ ਕੇ ਜੀ, ਉਹ ਨੁਕਸਾਨ ਕਰ ਰਿਹਾ ਜੀ, ਠੀਕ ਆ ਨਾ?
ਏ। ਇਹ ਲੋਕ ਬਿਲਕੁਲ ਇਹ ਪੈਸੇ ਮੰਗਦੇ ਨੇ।
ਹਾਂ ਹਾਂ, ਇਹ ਪ੍ਰੂਫ ਕਰ ਦੇਵੇ, ਇਹ ਪ੍ਰੂਫ ਕਰ ਦੇਵੇ ਮੈਂ ਪੈਸੇ ਮੰਗੇ ਆ ਜੀ।
ਇਹਨਾਂ ਨੇ ਲੋਕਤੰਤਰ ਦਾ ਘਾਣ ਕੀਤਾ ਆ, ਲੋਕਤੰਤਰ ਦਾ ਪਿੱਛੇ ਹੋ ਕੇ ਕਰ।
ਇਹ ਬੰਦਾ ਨਜਾਇਜ਼ ਮੇਰੇ ਤੇ ਧੱਕਾ ਕਰ ਰਿਹਾ ਜੀ।
ਲੋਕ ਤਾਂ ਕਿੰਨੇ ਗੇੜੇ ਮਾਰੇ ਆ ਬੰਦੇ ਦਾ ਪੁੱਛ, ਕਿੰਨੇ ਦੱਸ
ਹੈ ਹਾਂ, ਇਹ ਪਹਿਲਾਂ ਦੂਜਾ ਕਰ,
ਮੈਂ ਪੰਦਰਾਂ ਚੱਕਰ ਮਾਰੇ
ਦੱਸ ਹੈ
ਹਾਂ,
ਇਹਦੇ ਕੋਲ।
ਹੈ
ਇਹਦਾ ਭਾਵੇਂ ਪੱਚੀ
ਮੈਂ ਪੰਦ-
ਪਿੱਛੇ
ਗੇੜੇ ਕਹਦੇ,
ਮੈਂ ਪੰਦਰਾਂ
ਹੋ ਕੇ ਗੱਲ ਕਰ, ਪਿੱਛੇ
ਤੇਰੇ ਕੋਲ ਰਿਕਾਰਡ ਹੈ?
ਚੱਕਰ ਮਾਰੇ ਆ।
ਤੁਹਾਡੇ ਕੋਲ ਰਿਕਾਰਡਿੰਗ ਹੈ ਕਿ
ਪਿੱਛੇ ਹੈ।
ਰਿਕਾਰਡਿੰਗ ਇੱਥੇ ਤੁਸੀਂ ਤੂੰ ਲਿਆ ਸੀਸੀ ਕੈਮਰਾ ਕੱਢ ਇੱਥੇ
ਪੰਦਰਾਂ ਗੇੜੇ ਮਾਰੇ ਆ? ਤੁਸੀਂ ਤਾਂ ਇਹ ਬਿਲਕੁਲ ਗਲਤ ਆ ਬਾਈ ਜੀ।
ਤੁਸੀਂ ਲੋਕਤੰਤਰ ਆਖਿਆ ਨਹੀਂ
ਸੀਸੀ ਕੈਮਰਾ ਹੈ।
ਹਾਂ ਹਾਂ, ਬਿਲਕੁਲ, ਤੁਸੀਂ ਤਾਂ ਬਾਈ ਪੱਚੀ ਉਹ ਕਹੀ।
ਮੈਨੂੰ, ਲੋਕਤੰਤਰ ਕੋਈ ਪੱਚੀ ਗੇੜੇ ਮਾਰੇ ਮੈਂ ਕਿਹਾ, ਵੇਖ ਮੇਰੇ ਕੋਲ ਰਿਕਾਰਡਿੰਗ
ਨਹੀਂ ਤੇ ਤੂੰ ਨਹੀਂ ਗੱਲ ਸੁਣ,
ਹਾਂ, ਨਹੀਂ ਜੀ
ਪਈ ਹੈ,
ਨਹੀਂ ਗੱਲ ਨਹੀਂ ਨਹੀਂ ਨਹੀਂ
ਬਾਈ ਜੀ, ਤੂੰ ਤਾਂ ਹਿਸਾਬ ਨਾਲ ਬੋਲ ਸਿੱਖ
ਮੇਰੇ ਕੋਲ
ਨਹੀਂ ਗੱਲ ਸੁਣ,
ਇਹ ਪਈ ਆ।
ਰਿਕਾਰਡਿੰਗ ਪਈ ਹੈ,
ਹਾਂ, ਮੇਰੇ ਕੋਲੇ ਵੀ
ਨਹੀਂ ਨਹੀਂ ਗੱਲ ਸੁਣ ਤੂੰ।
ਸਾਡੇ ਕੋਲ
ਰਿਕਾਰਡਿੰਗ ਆ।
ਨਹੀਂ
ਰਿਕਾਰਡਿੰਗ ਪਈ ਹੈ।
ਹਾਂ, ਤੇਰਾ ਨਾਂ ਕੀ ਆ ਨਾ?
ਨਹੀਂ ਗੱਲ-
ਪ੍ਰਧਾਨ ਮੰਤਰੀ ਬਾਜੇਕੇ।
ਹਾਂ,
ਹਾਂ, ਕੋਈ ਗੱਲ ਨਹੀਂ ਬਾਈ, ਠੀਕ ਆ,
ਹਾਂ,
ਨਹੀਂ ਨਹੀਂ ਨਹੀਂ
ਕੋਈ ਗੱਲ ਨਹੀਂ। ਮੈਂ ਵੀ ਰਿਕਾਰਡਿੰਗ ਤੇਰੀ ਪ੍ਰਧਾਨ ਮੰਤਰੀ ਭੇਜੂੰਗਾ।
ਕਰ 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 ਕਿੰਨੇ ਬੰਦੇ
ਨਹੀਂ ਅਸੀਂ
ਹਾਂ,
ਜੁੜ ਗਏ,
ਨਹੀਂ
ਆਹ ਦੇਖੋ ਜੀ, ਮੇਰੇ ਤੇ ਰੋਹ
ਕਿੰਨੇ ਜੁੜ ਗਏ?
ਹਾਂ
ਨਹੀਂ ਨਹੀਂ, ਤੁਸੀਂ ਮੇਰੇ ਨਾਲ ਗੱਲ ਕਰੋ, ਉਧਰ ਨਾ
ਮਾਰ ਰਹੇ ਆ ਸਾਰੇ ਬੰਦੇ ਆ ਕੇ।
ਹਾਂ,
ਕਰੋ।
ਹਾਂ, ਤੁਹਾਡੇ ਨਾਲ ਵੀ ਕਰ ਰਹੇ ਆ, ਤੁਹਾਡੇ ਨਾਲ ਵੀ ਕਰ ਰਹੇ ਆ
ਹਾਂ,
ਇਹ
ਵਾ।
ਤੁਸੀਂ ਇਹਨਾਂ ਦਾ ਕੰਮ ਕਿਉਂ ਨਹੀਂ
ਥੋੜਾ ਗੱਲ
ਇਹ ਕਹਿ ਰਿਹਾ
ਕਰਦੇ?
ਨਹੀਂ ਅਸੀਂ ਨਹੀਂ ਨਹੀਂ
ਕਿਉਂ ਨਹੀਂ ਕਰ ਰਹੇ? ਸਾਰਿਆਂ ਦੇ ਕਰ ਰਹੇ ਆ।
ਕਰਦੇ ਕਰੋ ਕਰੋ
ਮੈਂ
ਹੈ ਹੁਣ ਮੇਰੇ
ਕਰੋ।
ਮੈਂ ਫੋਨ
ਕੋਲ ਹੋਰ ਕੰਮ ਨਹੀਂ ਹੈਗੇ ਜਿਹੜਾ ਮੈਂ
ਨਹੀਂ, ਤੂੰ
ਨਹੀਂ ਨਹੀਂ ਮੈਂ ਮੈਂ ਇਹਨੂੰ
ਸਾਰੀ ਕਰੀ ਜਾਵਾਂ।
ਦੱਸ ਇਹ ਕਿੰਨੇ
ਫੋਨ ਕੀਤਾ, ਮੈਂ ਇਹਨੂੰ
ਹਾਂ
ਬੰਦੇ ਜੁੜ ਗਏ?
ਫੋਨ ਕੀਤਾ। ਮੈਂ
ਹਾਂ, ਕੋਈ ਨਹੀਂ, ਕੋਈ ਨਹੀਂ,
ਦੋ ਸੌ ਜੁੜ
ਕਿਹਾ ਮੈਂ ਕਿਹਾ
ਬੋਲੀ ਚੱਲੋ, ਬੋਲੀ ਚੱਲੋ।
ਗਏ।
ਐਸਡੀਓ ਸਾਹਿਬ।
ਆ
ਆ ਬਾਈ ਜੀ
ਹਾਂ ਹਾਂ,
ਬੋਲੀ ਚੱਲੋ, ਰਿਕਾਰਡਿੰਗ ਕਰ, ਰਿਕਾਰਡਿੰਗ ਕਰ, ਸਾਰਿਆਂ ਦੀ ਰਿਕਾਰਡਿੰਗ ਕਰੋ, ਕਰੋ ਕਰੋ
ਬਿਲਕੁਲ ਬਿਲਕੁਲ ਇਹ
ਕਰ ਕਰ ਰਿਕਾਰਡਿੰਗ
ਰਿਕਾਰਡਿੰਗ ਕਰੋ,
ਧੱਕਾ ਕਰਦੇ ਪਏ ਆ।
ਕਰ।
ਪਰਚਾ ਦਰਜ
ਹਾਂ,
ਵੇਖੋ ਆ ਸਾਰੇ, ਆ
ਕਰਾਵਾਂਗੇ। ਇਹ ਨਜਾਇਜ਼ ਤੰਗ ਕਰ ਰਹੇ ਆ ਜੀ। ਹਾਂ,
ਆਨੇ ਤੇ ਐਸਡੀਓ
ਵੇਖੋ ਕਿੰਨੇ ਲੋਕ,
ਆ ਦੇਖੋ, ਖਪਤਕਾਰ ਖੜੇ ਆ ਜੀ ਸਾਰੇ।
ਜੀ। ਹਾਂ ਹਾਂ
ਕਿੰਨੇ ਲੋਕ ਬੈਠੇ।
ਹਾਂ ਹਾਂ, ਖੜੇ ਖੜੋ, ਕੋਈ ਗੱਲ ਨਹੀਂ।
ਇਹ ਕੰਮ ਨਹੀਂ ਕਰਦਾ ਅਗਲੇ ਦਾ, ਇਹ ਅੱਗੋਂ ਟੀਚਰਾਂ ਕਰਦਾ,
ਹਾਂ,
ਇਹ ਨਹੀਂ ਹੈਗਾ ਗਾ
ਇਹ ਨਾਲੇ ਅਗਲੇ ਨੂੰ
ਇਹ ਜੀ
ਵੀ ਤੁਸੀਂ ਨਜਾਇਜ਼
ਦਬਕੇ ਮਾਰਦਾ।
ਸਾ- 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 ਇਹ
ਤੰਗ ਕਰੋਗੇ।
ਆ ਬਿਜਲੀ ਘਰ ਦੇ
ਹਾਂ
ਸਾਰਾ ਸਟਾਫ ਇਹਦੇ ਤੋਂ
ਵਿੱਚ ਕੋਟ ਈਸੇ
ਹਾਂ
ਤੰਗ ਹੈ, ਇਸ ਬੰਦੇ ਤੋਂ
ਖਾਂ, ਇਹ
ਹਾਂ, ਵੈਰੀ ਗੁੱਡ, ਵੈਰੀ
ਸਾਰਾ ਸਟਾਫ ਇੱਥੇ।
ਕਿਹੜਾ ਬਿਜਲੀ ਘਰ ਏ?
ਗੁੱਡ।
ਇਹ ਕੋਟੇ ਸੇਖਾਂ,
ਬੋਲੀ ਚੱਲ, ਬੋਲੀ ਚੱਲ, ਬੋਲੀ ਚੱਲ,
ਹੈ ਕੋਟ
ਕੋਟੇ ਸੇਖਾਂ।
ਬੋਲੀ ਚੱਲ ਵੀਰੇ, ਬੋਲੀ ਚੱਲ।
ਈਸੇ ਖਾਂ ਬਿਜਲੀ ਘਰ ਏ। ਬਿਲਕੁਲ ਧੱਕਾ ਕਰਦੇ ਨੇ, ਪੈਸੇ ਮੰਗਦੇ ਨੇ। ਜੇ ਇਹਨਾਂ ਨੂੰ ਕੋਈ ਪੈਸੇ ਦਵੇ, ਇਹ
ਹਾਂ,
ਤੇਰੇ ਕੋਲੇ ਪ੍ਰੂਫ ਹੈਗਾ? ਤੇਰੇ ਕੋਲੇ ਪ੍ਰੂਫ ਹੈਗਾ?
Bhagwant Mann ਤੱਕ ਵੀਡੀਓ ਜਾਣੀ ਚਾਹੀਦੀ, Bhagwant Mann ਤੱਕ।
ਹਾਂ, ਤੇਰੇ ਕੋਲੇ ਪ੍ਰੂਫ ਹੈਗਾ ਪੈਸੇ ਮੰਗੇ ਕਿਸੇ ਨੇ?
ਇਹ ਕਰੋ ਕੰਮ, ਕਰੋ ਕੰਮ ਉਹਨਾਂ ਦਾ।
ਹੈ ਹੈ
ਕੰਮ ਕਿਉਂ ਹੈ?
ਕਿਉਂ ਇੰਨੇ ਗੇੜੇ ਮਰਵਾਉਣੇ ਪਬਲਿਕ ਨੂੰ?
ਪੈਸੇ ਪੈਸੇ ਮੰਗੇ ਤੇਰੇ
ਕਿਉਂ ਗੇੜੇ
ਹੈ ਕਿਉਂ ਇਹਨਾਂ ਗੇੜੇ
ਕੋਲੋਂ ਕਿਸੇ ਨੇ?
ਮਰਵਾਉਣੇ?
ਮਰਵਾਉਂਦੇ ਜੇ ਤੁਸੀਂ?
ਮਿੰਟ ਸਰ, ਸਾਨੂੰ ਗੇੜੇ ਕਿੰਨੇ ਹੋ ਗਏ ਮਾਰਦੇ ਨੂੰ?
ਕਿਹੜੇ ਕਿਹੜੇ ਕੀ ਨਾਂ ਤੇਰਾ?
ਮੈਂ ਇਹਨਾਂ ਦਾ ਲੜਕਾ ਵਾਂ ਕੁਲਦੀਪ ਸਿੰਘ ਦਾ।
ਹਾਂ, ਮੈਂ
ਹਾਂ, ਕਦੋਂ ਆਏ ਆ ਤੁਸੀਂ?
ਅਸੀਂ ਪੰਦਰਾਂ ਗੇੜੇ ਹੋ ਗਏ ਮੇਰੇ ਫਾਦਰ ਨੂੰ।
ਪੰਦਰਾਂ ਚੱਕਰ ਉਧਰ
ਤੁਹਾਡੇ
ਘਰੋਂ
ਤੁਹਾਨੂੰ ਗਿਣਾਏ ਵੀ ਮੈਂ ਪੰਦਰਾਂ
ਕੋਲ ਤੁਹਾਡੇ
ਘਰੋਂ ਜੇ ਇੱਕ ਮਿੰਟ,
ਚੱਕਰ ਹੋ ਚੱਲੇ ਆ
ਕੋਲੇ ਡੇਟ ਹੈਗੀ ਆ ਜਿੱਦਣ
ਅਸੀਂ ਗੇੜੇ ਹੁਣ ਵੀਡੀਓ ਬਣਾ ਕੇ ਲੈ ਕੇ ਆਈਏ?
ਹੁਣ। ਨਹੀਂ ਨਹੀਂ, ਹੁਣ ਇਹਨੂੰ ਕਾਹਦਾ ਪ੍ਰੂਫ ਤੈਨੂੰ ਦਈਏ?
ਜਦੋਂ ਐਮਐਲਏ ਤੋਂ ਨਹੀਂ ਤੁਹਾਡੇ ਮੇਰੇ ਕੋਲ ਰਿਕਾਰਡ ਪ੍ਰੂਫ ਦਿਓ ਮੈਨੂੰ।
ਲੈ ਅਸੀਂ
ਤੁਸੀਂ ਐਮਐਲਏ ਤੋਂ
ਨਹੀਂ ਨਹੀਂ, ਤੁਸੀਂ ਇੱਥੇ ਸੀਸੀ ਕੈਮਰੇ
ਉਹ ਯਾਰ ਬਣਾ ਕੇ ਲੈ ਕੇ ਆਈਏ?
ਫੋਨ ਕਰਾਇਆ, ਉਦੋਂ ਤੋਂ
ਲਾਓ ਇੱਥੇ।
ਇਹ ਪ੍ਰੂਫ ਕਾਹਦਾ ਦੇਣ?
ਬਾਅਦ ਇੱਕ ਗੇੜਾ ਵੱਜਿਆ ਤੁਹਾਡਾ?
ਅਸੀਂ ਕਹਣਾ
ਹਾਂ,
ਇਹਨਾਂ ਨੂੰ ਪ੍ਰੂਫ ਦੇਣ ਦੀ
ਇੱਕ ਮਿੰਟ,
ਤੇ
ਕੀ ਲੋੜ ਹੈ?
ਗਰਮੀ
ਫਿਰ ਤੁਸੀਂ ਮੇਰੇ ਕੋਲ ਪ੍ਰੂਫ
ਕੰਮ ਤੁਸੀਂ
ਅਸੀਂ
ਮੰਗੋ।
ਕਰਨਾ ਹੈ।
ਨਹੀਂ ਨਹੀਂ ਨਹੀਂ,
ਹਾਂ, ਤੁਸੀਂ ਨਜਾਇਜ਼ ਕਿਉਂ
ਤੁਸੀਂ ਤਨਖਾਹਾਂ ਕਾਹਦੀਆਂ ਲੈਂਦੇ ਜੇ?
ਨਹੀਂ, ਤੁਸੀਂ ਇਹ ਨਹੀਂ ਕਿਹਾ।
ਕਰਦੇ ਆ?
ਇੱਕ ਮਿੰਟ,
ਤਨਖਾਹਾਂ ਕਾਹਦੀਆਂ ਲੈਂਦੇ ਜੇ?
ਤਨਖਾਹ ਮੈਂ ਕੰਮ ਕਰਦੀ
ਇੱਕ ਮਿੰਟ,
ਇਹ
ਲੈਣਾ ਬਾਈ।
ਤੁ-
ਸੀਐਮ ਤੱਕ ਵੀਡੀਓ ਪਹੁੰਚਾਓ।
ਹਾਂ,
ਇਹ ਬੰਦੇ,
ਤੁਸੀਂ ਇਹ ਨਹੀਂ ਕਿਹਾ।
ਬਿਲਕੁਲ, ਇਹ ਬੰਦਾ ਧੱਕਾ
ਇਹ ਬੰਦੇ ਜਿਹੜੇ ਖਰਾਬ
ਇੱਕ ਮਿੰਟ, ਇੱਕ
ਕਰਦਾ ਜੀ,
ਕਰਦੇ ਨੇ ਇਹ
ਮਿੰਟ
ਇਹ ਬੰਦਾ
ਬੰਦੇ।
ਸਰ,
ਧੱਕਾ ਕਰ ਰਿਹਾ ਏ।
ਕੋਈ ਗੱਲ ਨਹੀਂ, ਆਹ
ਇੱਕ ਮਿੰਟ,
ਇਹ ਬੰਦੇ ਦਾ ਪਰਚਾ ਦਰਜ ਹੋਣਾ ਚਾਹੀਦਾ ਬੰਦੇ ਤੇ,
ਸਭ ਰਿਕਾਰਡਾਂ ਆਪਣੀਆਂ ਚਲਾਈ ਚੱਲੋ। ਇਹ ਬਿਲਕੁਲ
ਇੱਕ ਮਿੰਟ ਸਰ, ਤੁਸੀਂ ਮੇਰੀ ਤਾਂ ਸੁਣੋ।
ਇਹਨਾਂ ਦੋਨਾਂ ਤੇ ਵੀ ਹੋਣਾ ਚਾਹੀਦਾ।
ਇੱਕ
ਇਹ
ਹਾਂ ਹਾਂ, ਪਰਚਾ
ਮਿੰਟ,
ਨਜਾਇਜ਼ ਆ ਕੇ ਦਫ਼ਤਰ ਦਾ
ਦਰਜ
ਇਹਨਾਂ ਲੁੱਟ, ਇਹ ਲੋਟੂ ਹੈ।
ਮਾਹੌਲ ਖਰਾਬ ਕਰਦੇ ਆ।
ਹਾਂ,
ਮੋਲ ਕੀ ਕਰਾ ਤੁਸੀਂ?
ਹਾਂ, ਬਿਲਕੁਲ।
ਪਰਚਾ ਦਰਜ। ਹਾਂ
ਤੁਸੀਂ ਇੱਕ ਬੰਦਾ, ਮੈਂ ਤੁਹਾਨੂੰ ਫੋਨ ਲਾਇਆ,
ਹਾਂ, ਮਾਹੌਲ ਬੋਲ।
ਹਾਂ,
ਰਿਕਾਰਡਿੰਗ ਹੈਗੀ ਨਾ ਤੁਹਾਡੇ ਕੋਲੇ?
ਹਾਂ ਹਾਂ, ਮੇਰੇ ਕੋਲ ਹੈਗੀ। ਐਮਐਲਏ ਜਦੋਂ ਫੋਨ ਕਰਾਇਆ ਤੁਸੀਂ ਇੱਕ ਵਾਰੀ ਆਏ ਮੇਰੇ ਕੋਲੇ।
ਮੈਂ ਕਹਿਣਾ ਸਰ ਕਿ ਇੱਕ ਵਾਰੀ
ਹਾਂ ਹਾਂ
ਨਹੀਂ, ਮੈਂ ਤੁਹਾਨੂੰ ਫੋਨ ਲਾ ਕੇ ਆਖਿਆ ਵੀ ਮੇਰਾ ਫੋਨ ਨੇ, ਤੂੰ
ਇਹ ਹੈ ਨਹੀਂ ਨਹੀਂ, ਇਹ ਕਾਹਤੋਂ
ਹਾਂ, ਬੋਲੀ
ਆਖਿਆ ਵੀ
ਕਰਦਾ ਐਵੇਂ?
ਚਲੋ।
ਫੋਨ ਤੁਸੀਂ ਕਾਹਦੇ ਵਾਸਤੇ
ਇਹ ਮਾਹੌਲ
ਇਹ ਕਾਹਤੋਂ ਐਵੇਂ ਕਰਦਾ?
ਲਾਉਂਦੇ ਜੇ?
ਦਫ਼ਤਰ ਦਾ ਖਰਾਬ ਕਰਦੇ, ਇਹਨਾਂ ਤਿੰਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਜੀ,
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਪਰਚਾ ਦਰਜ, ਪਰਚਾ
ਠੀਕ ਹੈ ਨਾ?
ਕੋਈ ਗੱਲ ਨਹੀਂ, ਕਰਾ ਪਰਚਾ ਦਰਜ
ਇਹਦਾ ਪਤਾ ਲੱਗੇਗਾ ਵੀ ਕਿੰਨੇ ਦਾ
ਇਹ ਬੰਦੇ ਨੂੰ, ਹਾਂ,
ਤੂੰ ਮੇਰੇ ਤੇ ਕਰਾ,
ਪਰਚਾ ਦਰਜ ਹੋਣਾ ਹੈ।
ਮੈਂ ਕਰਾਉਂਗਾ ਬਾਈ ਜੀ, ਕਰਾਉਂਗਾ, ਤੇਰੇ ਤੇ
ਮੇਰੇ ਤੇ ਕਰਾ, ਮੇਰੇ
ਸਰ
ਪਰਚਾ ਦਰਜ
ਤੇ ਕਰਾ,
ਇੱਕ ਮਿੰਟ,
ਕਰਾਉਂਗਾ।
ਕਰਾ
ਇਹ
ਜਦੋਂ ਮੈਂ ਇੱਕ ਮਿੰਟ
ਕਰਾ,
ਨਜਾਇਜ਼ ਧੱਕਾ ਨਹੀਂ ਚੱਲਦਾ,
ਸਰ, ਜਦੋਂ ਮੈਂ ਫੋਨ
ਜਿਹੜਾ ਮਰਜ਼ੀ ਕਰਾ ਲਾ।
ਰੋਬ ਨਾਲ ਕੰਮ ਨਹੀਂ ਚੱਲਦਾ,
ਲਾਇਆ ਜ-
ਹਾਂ, ਐਵੇਂ ਨਹੀਂ ਗਲੀ ਚੱਲਣੀ।
ਪਿਆਰ ਨਾਲ ਕੰਮ ਲੈ।
ਸਰ, ਜਦੋਂ
ਆ ਵੇਖੋ,
ਹੂੰ ਹਾਂ
ਮੈਂ ਫੋਨ ਲਾਇਆ, ਇੱਕ ਮਿੰਟ, ਜਦੋਂ
ਸਾਰਾ ਸਟਾਫ ਮੇਰੇ ਤੋਂ ਤੰਗ ਹੈ ਇੱਥੇ।
ਹਾਂ,
ਮੈਂ ਫੋਨ
ਹਾਂ
ਇਹ ਸਾਰੇ ਬੰਦੇ, ਕੋਈ ਗੱਲ ਨਹੀਂ।
ਲਾਇਆ ਤੁਸੀਂ ਆ ਸਰ
ਇਹ ਬਿਲਕੁਲ ਇਹ ਗਰੀਬ ਬੰਦਿਆਂ ਨਾਲ ਕੋਈ ਇਹਨਾਂ ਨੂੰ ਯਾਰ, ਇਹਨਾਂ
ਹਾਂ
ਸਰ, ਇੱਕ ਮਿੰਟ ਸਰ, ਜਦੋਂ ਮੈਂ ਫੋਨ ਲਾਇਆ ਤੁਸੀਂ ਆਖਿਆ ਇੱਕ ਦਿਨ,
ਨੂੰ ਜਿਹੜਾ ਇਹਨਾਂ ਅੱਗੇ ਨਹੀਂ ਬੋਲਦਾ ਹੈ,
ਯਾਰ ਕਰਨ ਦੇ
ਇਹਨੂੰ ਤੁਸੀਂ ਕਿਹਾ ਤਿੰਨ ਮਹੀਨੇ,
ਹਾਂ,
ਜਿਹੜਾ ਇਹਨਾਂ ਅੱਗੇ ਨਹੀਂ ਬੋਲਦਾ।
ਤੇ ਤੁਸੀਂ ਆਖਿਆ ਤਿੰਨ,
ਤੁਹਾਡਾ ਕੀ ਨਾਮ ਹੈ?
ਹਰਮਨ, ਹਰਮਨ।
ਹਰਮਨ।
ਤੁਸੀਂ ਆਖਿਆ ਤਿੰਨਾਂ ਮਹੀਨਿਆਂ ਨੂੰ ਕਰਾਂਗੇ।
ਤੁਸੀਂ ਇਹਨਾਂ ਦੇ ਨਾਲ ਹੁੰਨੇ ਆ?
ਨਾਲ ਨਾਲ
ਮੇਰੇ ਨਾਲ ਏ,
ਹਾਂ,
ਨਾਲ ਆ ਯਾਰ।
ਸਾਡੇ ਨਾਲ ਆਇਆ ਸਾਡੇ।
ਬਸ ਇਹ ਇਹ ਚਾਰ ਬੰਦੇ ਆ ਜੀ।
ਇਹਨਾਂ ਚਾਰਾਂ ਦੇ ਪਰਚਾ
ਇਹ
ਸਾਡਾ ਤਾਂ ਜੀ ਕੰਮ
ਦਰਜ ਹੋਣਾ
ਇਹਨਾਂ ਤੇ ਵੀ,
ਨਹੀਂ
ਚਾਹੀਦਾ ਵਾ।
ਇਹਦੇ ਤੇ ਵੀ।
ਹੁੰਦਾ ਪਿਆ।
ਤੁਸੀਂ ਇਹਦਾ
ਹੈਂ
ਇਹਨਾਂ ਤੇ
ਪੈਸੇ ਮੰਗਦੇ ਜੇ?
ਹਾਂ,
ਪਰਚਾ ਕਰਾਓ ਜੀ। ਸਾਨੂੰ
ਤੁਹਾਡੇ ਦੇ ਵੀ ਇੱਕ
ਤੁਸੀਂ
ਕਹਿੰਦੇ ਤਿੰਨ
ਚਾਹੀਦਾ,
ਪੈਸੇ ਨਹੀਂ ਮੰਗਦੇ?
ਮਹੀਨੇ, ਸਾਨੂੰ ਇਹਨਾਂ ਨੇ ਕਿਹਾ ਤਿੰਨ
ਤੁਹਾਡੇ ਦੇ ਵੀ ਇੱਕ ਚਾਹੀਦਾ।
ਪ੍ਰੂਫ ਹੈਗਾ ਇਹ,
ਮਹੀਨੇ।
ਹਾਂ, ਇਹ ਗਲਤ ਗੱਲ ਹੈ
ਦੱਸੋ, ਪੈਸੇ ਮੰਗਦੇ ਕਿ ਨਹੀਂ?
ਹਾਂ, ਪੈਸੇ ਮੰਗਦਾ ਹੈ।
ਇਹਨਾਂ ਦੀ, ਇਹ ਪੈਸੇ ਮੰਗਦੀ।
ਹੈ,
ਹਾਂ
ਹਾਂ
ਇਹ ਪੈਸੇ ਮੰਗਦਾ ਹੈ।
ਹਾਂ, ਪੈਸੇ ਮੰਗਦਾ ਹੈ।
ਹਾਂ,
ਤੇ ਜੇ ਨਹੀਂ
ਹਾਂ, ਹੂੰ
ਜੋ ਮਰਜ਼ੀ ਕਰਾ, ਲੈ ਕੇ ਦੇ।
ਪ੍ਰੂਫ ਲੈ ਕੇ ਇਹਨਾਂ ਨੇ
ਮੰਗ
ਹੂੰ
ਹਾਂ
ਪ੍ਰੂਫ ਲੈ ਕੇ
ਤੂੰ ਧਮਕੀ
ਮੰਗਦਾ ਹੈ ਪੈਸੇ।
ਇਹਨਾਂ ਰਿਸ਼ਵਤ ਲੈਣੀ।
ਲਿਖ ਕੇ ਦੇਵੇਂਗਾ
ਹਾਂ,
ਪੈਸੇ ਮੰਗਦਾ ਤੂੰ ਆਣਾ ਤਿੰਨਾਂ ਮਹੀਨਿਆਂ ਤੋਂ
ਤੈਨੂੰ ਆਹ ਬੰਦੇ ਕਿੰਨੇ ਖੜੇ ਆ
ਤੁਹਾਡੀ ਬਾਈ ਜੀ, ਟੈਨਸ਼ਨ ਨਾ ਕਰ।
ਪਹਿਲਾਂ ਕੰਮ ਨਹੀਂ। ਹਾਂ
ਬਾਈ, ਇਹਨਾਂ ਨੂੰ ਕਿਸੇ ਨੇ ਗਾਲ ਮੰਦਾ ਕੀਤਾ ਤੁਹਾਡੇ ਕੋਲ?
ਹਾਂ, ਕੋਈ ਸਹੁੰ ਚੁੱਕ ਕੇ ਕਹਿ ਦਿਓ ਇੱਥੇ।
ਤਾਂ ਉਹ ਆਂਟੀ ਨੂੰ ਅਸੀਂ ਆ ਕੇ ਪਿਆਰ
ਹਾਂ,
ਬਸ ਕਰੋ, ਸਾਡੀ ਰਿਕੁਐਸਟ ਹੈ।
ਨਾਲ ਬੈਠੇ ਹਾਂ। ਹਾਂਜੀ।
ਇਹਨੇ ਰਾਜੇ ਦਾ ਹੈ।
ਇਹਨੂੰ ਤਾਂ ਫੋਨ ਕੀਤਾ, ਇਹਦਾ ਫੋਨ ਤੇ ਅੱਗੋਂ ਦੂਜਾ ਕੀ
ਆ ਗਏ, ਆ ਗਏ।
ਅੰਕਲ ਜੀ, ਇੱਕ ਮਿੰਟ।
ਨਾਲ ਲੈਂਦੇ ਨੇ, ਅੱਗੋਂ ਦੂਜਾ ਕੀ ਨਾਲ ਲੈਂਦੇ ਆ?
ਤਜਾ
ਫੋਨ ਹੀ ਨਹੀਂ ਅੰਕਲ।
ਤੂੰ ਪਰਚਾ ਦਰਜ ਕਰਾ ਲਈ
ਕਹਿੰਦੇ ਪਏ ਹੱਥ ਲਿਖਤ ਇਹਨਾਂ ਨੇ ਰਿਕਾਰਡ ਲਿਖਿਆ,
ਹਾਂ,
ਇੱਕ ਮਿੰਟ
ਹੱਥ ਲਿਖ ਸਾਨੂੰ
ਬਾਈ ਜੀ, ਕੋਈ ਗੱਲ ਨਹੀਂ,
ਆ ਸਾਰੇ ਵੇਖਣਗੇ ਲਾਈਵ।
ਪੰਦਰਾਂ ਦਿਨ ਹੋ ਗਏ ਇੱਥੇ ਆਉਂਦੇ ਆ।
ਬਾਈ ਬਾਈ ਇੱਕ ਮਿੰਟ ਆਪਦਾ ਗੱਲ ਕਰ ਲੈਂਦੇ, ਇਹਨੂੰ ਪਰਚਾ ਦਰਜ ਕਰਾ ਲੈਂਦੇ।
ਗੱਲ ਨਹੀਂ ਹੈਗੀ ਇਹਨਾਂ ਦੀ। ਹਾਂ, ਕਰਾ ਕੋਈ ਗੱਲ ਨਹੀਂ।
ਕੋਈ ਨਹੀਂ ਬਾਈ।
ਹਾਂ,
ਉਹ ਵੇਖੋ, ਅੱਗੋਂ ਹੁਣ
ਇਹ
ਟੈਨਸ਼ਨ ਨਾ ਲਓ।
ਬੋਲਦੇ ਆ, ਕਰਾ ਤੂੰ, ਕਰਾ ਤੂੰ।
ਬਾਈ, ਇਹ ਜ- ਇਹਦਾ ਨਾਂ ਕੀ ਹੈ?
ਇਹਦਾ ਨਾਮ ਤਾਂ ਦਲਜੀਤ।
ਦਲਜੀਤ ਸਿੰਘ।
ਦਲਜੀਤ ਸਿੰਘ।
ਦਲਜੀਤ ਸਿੰਘ।
ਬਿਲਕੁਲ ਇੱਥੇ ਜਿਹੜੀ ਜਿੰਨਾ ਸਟਾਫ ਹੈ ਅੰਦਰੋਂ ਦੁਖੀ ਹੈ, ਕੋਈ ਬੋਲਦਾ ਨਹੀਂ, ਡਰਦਾ।
ਆ ਜਾਓ ਅੰਕਲ, ਕਰਾਓ ਸਾਈਨ।
ਸਟਾਫ ਰੋਂਦਾ, ਧਾਹਾਂ ਮਾਰਦਾ ਹੈ।
ਆ ਸਟਾਫ ਬੋਲਦਾ ਨਹੀਂ, ਸਟਾਫ ਨੇ ਕਿਹਾ ਹੈ, ਸਾਰੇ ਨੇ, ਸਟਾਫ ਸਾਰਿਆਂ ਨੇ ਕਿਹਾ ਵੀ ਅਸੀਂ ਪਰੇਸ਼ਾਨ ਆ।
ਸਾਰਾ ਸਟਾਫ ਇਹਦੇ ਤੋਂ ਦੁਖੀ ਏ।
ਅਸੀਂ ਸੁਣਨੇ, ਇੱਕ ਮਿੰਟ, ਇਹ ਇੱਕ
ਸਾਰਾ ਸਟਾਫ ਕਹਿੰਦਾ ਮੈਂ ਪਰੇਸ਼ਾਨ ਆ। ਪਹਿ- ਪਹਿਲਾਂ ਇੱਕ ਮਿੰਟ, ਇਹਨਾਂ ਨੇ ਕਿਹਾ ਵੀ ਮੈਂ ਇਹਨਾਂ ਨੇ ਹੱਥ ਲਿਖ ਤੇ ਉਦਾਂ ਕਿਸਾਨ ਯੂਨੀਅਨ ਦੇ ਇੱਥੇ ਬੰਦੇ ਬੈਠੇ ਸੀ, ਉਹਨਾਂ ਸਾਹਮਣੇ ਨੰਬਰ ਬਣਾਉਣ ਪਿੱਛੇ ਬੰਦਾ ਕਹਿੰਦਾ ਵੀ ਮੈਂ ਵੀ ਤੁਹਾਡਾ ਕੰਮ ਆ ਇੱਥੇ ਲਿਖ ਲਿਆ,
ਹੂੰ
ਪਰਸਨਲ ਤੌਰ ਤੇ ਕਰ ਦੂੰਗਾ।
ਪਰਸਨਲ ਤੌਰ ਤੇ ਕਰਾਂਗਾ। ਅੱਜ ਇਹਨੂੰ ਫੋਨ ਲਾਇਆ, ਕਹਿੰਦਾ ਵੀ ਦੋ ਮਹੀਨਿਆਂ ਨੂੰ ਹੋਣਾ ਹੈ।
ਹੂੰ
ਮੈਂ ਇੱਥੇ ਵਿਹਲਾ ਬੈਠਾ, ਮੈਂ ਉੱਥੇ ਉੱਥੇ ਜਾਣਾ। ਉਦੋਂ ਫਿਰ ਉਹਨਾਂ ਕੋਲੇ ਨੰਬਰ ਕਿਉਂ ਬਣਾਏ? ਸਾਨੂੰ ਕਹਿੰਦਾ ਵੀ ਅਸੀਂ ਤਿੰਨਾਂ ਮਹੀਨਿਆਂ ਨੂੰ ਕਰਨਾ ਹੈ।
ਹੂੰ ਹੂੰ
ਅਸੀਂ ਤਿੰਨਾਂ ਮਹੀਨਿਆਂ ਨੂੰ ਆ ਜਾਂਦੇ ਫਿਰ ਸਹੀ ਟਾਈਮ ਤਾਂ ਦੱਸਣ ਨਾ, ਸਹੀ ਟਾਈਮ ਤਾਂ ਦੱਸਣ ਨਾ।
ਇਹ ਹਜ਼ਾਰ ਬੰਦਾ ਜੁੜ ਗਿਆ ਜਵਾਨੋ। ਜੇ ਕਿਸੇ ਬੰਦੇ ਨਾਲ ਧੱਕਾ ਹੁੰਦਾ ਹੋਵੇ ਤੇ ਵੀਡੀਓ ਫੇਰ ਵੱਧ ਤੋਂ ਵੱਧ ਕਰਿਆ।
ਸਾਰਾ ਸਟਾਫ ਇਹਦੇ ਤੋਂ ਪਰੇਸ਼ਾਨ ਹੈ। ਮੈਂ ਇੱਕ ਮਿੰਟ, ਮੇਰੇ ਫਾਦਰ ਨੇ ਫੋਨ ਲਾਇਆ।
ਇਹ ਲੋਕ ਧੱਕਾ ਕਰਦੇ। Bhagwant Mann ਕਹਿੰਦਾ ਏ
ਬਾਈ ਵੀਰ ਦੀ ਨਹੀਂ ਗੱਲ, ਮਹੀਨਾ ਕਿਹੜਾ ਗਿਆ, ਚਿੱਟੀ ਦਾੜੀ ਉਹ ਕੋਈ ਐਵੇਂ ਹਨਾ, ਚ- ਚੱਪਲਾਂ ਹਰ ਰੋਜ਼ ਦੀਆਂ ਨਹੀਂ ਘਸਦੀਆਂ।
ਰੋਜ਼, ਇੱਕ ਮਿੰਟ, ਰੋਜ਼ ਬਾਰਾਂ ਦਿਨਾਂ ਬਾਅਦ ਪੁੱਛੀਦਾ।
ਆ ਬੰਦਾ ਦਲਜੀਤ ਦਲਜੀਤ ਸਿੰਘ।
ਇਹ ਕੋਈ ਲੋਕਤੰਤਰ ਨਹੀਂ ਹੈ। ਤੁਸੀਂ ਲੋਕਤੰਤਰ ਦਾ
ਯਾਰ, ਪਹਿਲੀ ਤਾਂ ਗੱਲ ਇਹ ਫੋਨ ਹੀ ਨਹੀਂ ਚੁੱਕਦਾ।
ਫੋਨ ਹੀ ਨਹੀਂ ਚੱਕਿਆ।
ਹਾਂ,
ਹਾਂ,
ਕਰਦੇ ਤੇ
ਇੱਕ ਮਿੰਟ,
ਜੇ ਫੋਨ ਚੱਕਿਆ
ਲੋਕਤੰਤਰ ਦਾ
ਇੱਕ
ਤੇ ਮੈਨੂੰ ਮ- ਮ-
ਘਾਣ
ਫ੍ਰੀ ਦੇ ਨੰਬਰ ਵੀ ਨਹੀਂ ਕਿਸੇ ਅੱਗੇ ਬਣਾਉਣੇ ਚਾਹੀਦੇ।
ਫੋਨ ਚੱਕ ਕੇ ਫੋਨ ਚੱਕ ਕੇ ਕਹੀ ਜਾਂਦਾ ਵੀ ਅਸੀਂ ਤੁਹਾਡੇ ਲਈ ਵਿਹਲੇ ਆ, ਕਹੀ ਹੈ ਨਾ।
ਨੂੰ ਵੀ ਇਹ ਗੱਲ ਕਹੀ ਮੇਰੇ ਕੋਲ ਰਿਕਾਰਡਿੰਗ ਹੈ ਤੇ
ਰਿਕਾਰਡਿੰਗ ਵੀ ਪਾਵਾਂਗੇ ਵੀਡੀਓ ਨਾਲ,
ਸਟਾਫ ਸਟਾਫ ਸਾਰਾ ਪਰੇਸ਼ਾਨ ਹੈ ਇਹਨਾਂ ਤੋਂ।
ਹਾਂ, ਸਾਰਾ ਸਟਾਫ ਰੋਂਦਾ।
ਵੀਡੀਓ ਦੇ ਨਾਲ ਰਿਕਾਰਡਿੰਗ ਵੀ ਪਾਵਾਂਗੇ।
ਤੈਨੂੰ ਜੇ ਮਹਾਰਾਜ ਨੇ ਨੌਕਰੀ ਦਿੱਤੀ ਨਾ, ਪੰਜਾਹ ਹਜ਼ਾਰ ਲੱਖ ਲੱਖ ਤਨਖਾਹ ਲੈਂਦੇ ਜੇ ਤੇ ਗਰੀਬਾਂ ਲੋਕਾਂ ਦਾ ਕੰਮ ਕਰਿਆ ਕਰੋ, ਧੱਕਾ
ਗੱਲ ਤਾਂ ਸੁਣੋ।
ਹਾਂ,
ਨਾ ਕਰਿਆ ਕਰੋ, ਕਿਸੇ ਗਰੀਬ ਦੀ ਮੰਨਿਆ ਕਰੋ।
ਚਲਾਓ ਨਾ, ਕਰਾਓ, ਕਰੋ ਕੰਮ, ਲਿਆਓ ਅੰਦਰ।
ਹਾਂ, ਕਿਸੇ ਦੀ ਮੰਨਿਆ ਕਰੋ, ਐਵੇਂ ਨਾ ਵਰਦੀਆਂ ਪਾ ਕੇ ਤੇ
ਰੋਜਾ ਬਾਈ, ਕੋਈ ਨਹੀਂ।
ਚੱਲ ਇੱਕ ਮਿੰਟ ਯਾਰ, ਰੁਕ ਜਾ।
ਲੋਕਾਂ ਦੇ।
ਨਹੀਂ ਨਹੀਂ, ਅਸੀਂ ਤਾਂ ਚੱਕੀ ਨਾਲ
ਹਾਂ,
ਆ ਬਹੁਤ ਬੰਦੇ ਇੱਥੇ।
ਉਹ ਕਹਿੰਦਾ ਐਮਐਲਏ ਐਮਐਲਏ ਤਨਖਾਹ ਦਿੰਦਾ ਹੈ।
ਹਾਂ,
ਇਹ ਬੰਦਾ ਨਹੀਂ ਨਹੀਂ, ਇਹ ਬੰਦਾ ਇਹ ਇਹ ਬੰਦਾ ਮੈਨੂੰ ਕਹਿੰਦਾ ਐਮਐਲਏ ਮੈਨੂੰ ਤਨਖਾਹ
ਤੈਂ ਕਾਹਦਾ ਰੌਲਾ
ਆ ਵੇਖੋ ਕਿੰਨੇ ਜਾਣੇ ਇੱਥੇ ਖੜੇ ਆ, ਕਿੰਨੇ ਜਾਣੇ, ਬਹੁਤ ਜਾਣੇ ਇੱਥੇ ਖੜੇ ਆ, ਜਿੰਨਾ ਕਰਕੇ ਕਿ ਕੰਮ ਨਹੀਂ ਜਦੋਂ ਕਰਨੇ ਤੇ ਅਗਲਾ ਖੜਨੇ ਪੈਂਦੇ, ਗੇੜੇ ਕੱਢਣੇ ਪੈਂਦੇ ਇੱਥੇ ਬਹੁਤ ਜ਼ਿਆਦੇ।
ਦਿੰਦਾ ਹੈ।
ਇਹ ਗਲਤ ਹੈ ਨਾ ਬੰਦਾ।
ਤੇਰੀ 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 ਗਵਰਨਮੈਂਟ ਦੀ ਆਹੀ ਦੁਕਾਨ ਹੀ ਨਹੀਂ।
ਆ ਵੇਖੋ, ਆ ਵੇਖੋ।
ਉਹਨੂੰ ਬਹਿ ਕੇ ਗੱਲ ਕਰੋ, ਬਹਿ ਕੇ ਗੱਲ।
ਤੇਰਾ ਯਾਰ ਤੂੰ ਚੱਕੀ ਨਾਲ ਹੀ ਨਹੀਂ ਵੀ।
ਸ਼ਾਂਤੀ ਰੱਖ।
ਹਾਂ, ਲੜੋ ਨਾ, ਇਹ ਸਾਡਾ ਹਾਂ।
ਇੱਕ ਮਿੰਟ ਯਾਰ, ਪਾਉ, ਇੱਕ ਮਿੰਟ ਸ਼ਾਂਤ। ਤੂੰ ਬੰਦ, ਮੋਬਾਈਲ ਨਾ ਬੰਦ ਕਰੋ।
ਨਹੀਂ ਨਹੀਂ,
ਬੰਦ ਕਰੋ, ਇਹ ਤਾਂ ਕਰੀ ਜਾਣਾ ਕੰਮ। ਤੁਸੀਂ ਦੋਨੇ ਘਰਾਂ ਬੰਦ ਕਰ ਲਓ ਆਪਦੇ। ਚਲੋ ਠੀਕ, ਉਹਨੇ ਬੰਦ ਕਰਾ ਜਾ ਕਰ ਲਾ, ਇੱਕ ਮਿੰਟ ਛੋਟੇ ਅੰਦਰ ਆ।
ਆ ਕਰ ਲਾ ਸਮਾਪਤ। ਧੰਮੂ ਓਏ, ਧੰਮੂ ਹੱਥ ਕਰੀ।
ਸੇਵ ਆ ਕਰੀ ਸੇਵ
ਨਹੀਂ ਮਾਰਿਆ, ਠੀਕ ਹੈ ਨਾ?
ਤੁਹਾਨੂੰ ਨਹੀਂ ਨਹੀਂ ਅਸੀਂ ਗਲਤ ਬਾਈ
ਗਲਤ ਸ਼ਬਦਾਵਲੀ ਨਾ ਵਰਤੋ ਬਾਈ ਜੀ। ਹਾਂ
ਮੈਂ ਕੋ ਨਹੀਂ, ਮੈਂ
ਜੀ ਅਸੀਂ ਗਲਤ ਨਹੀਂ
ਹਾਂ,
ਕਰ ਦੇਣਾ,
ਵਰਤਦੇ।
ਬਿਲਕੁਲ ਨਾ ਵਰਤੋ। ਇਹ ਬਾਈ ਜੀ
ਹਾਂ
ਮੈਂ ਕਰ
ਮੇਰੇ ਤੇ ਆ ਕਹਿੰਦਾ ਵੀ ਮੈਂ ਹੈਗਾ ਜੀ ਤੇ ਪ- ਪ੍ਰਧਾਨ
ਹਾਂ ਹਾਂ
ਪ੍ਰਧਾਨ ਮੰਤਰੀ ਬਾਜੇਕੇ, ਮੈਂ ਆ ਪ੍ਰਧਾਨ ਮੰਤਰੀ ਬਾਜੇ ਕੇ।
ਮੰਤਰੀ ਆ ਜੀ, ਇਹ ਮੈਨੂੰ ਰੋਹ ਮਾਰ ਰਿਹਾ ਵੀ ਮੈਂ ਐਂ ਕਰ ਦੂੰ, ਜਿਉਂ ਕਰ ਦੂੰਗਾ, ਮੈਂ ਤੇਰਾ ਨੁਕਸਾਨ ਕਰ
ਹਾਂ
ਰੋਬ ਇਹ ਬਾਈ ਜੀ ਕੰਮ ਕਰਨਾ ਪੈਣਾ ਹੈ, ਰਿਕਾਰਡਿੰਗ ਸਾਰੀ ਐਵੇਂ ਫ੍ਰੀ ਕੰਮ ਨਹੀਂ ਚੱਲਣੇ।
ਦੂੰ। ਹਾਂ, ਇਹ ਹਾਂ ਕੰਮ ਅਸੀਂ ਕਰ ਰਹੇ ਆ, ਸਾਰਿਆਂ ਦੇ ਕਰ ਰਹੇ ਆ। ਲੋਕ ਖੜੇ ਹੋਏ ਇੱਥੇ ਸਾਰੇ, ਆਹ ਲੋਕ ਖੜੇ ਆ, ਖਪਤਕਾਰ ਖੜੇ ਆ, ਕੋਈ ਕਹਿ ਦੇਵੇ ਕਿਸੇ ਦਾ ਕੰਮ ਨਹੀਂ।
ਜੇ ਤੁਹਾਨੂੰ ਕੋਈ ਇੱਧਰ ਕਰ ਅਬ ਇੱਥੇ ਇਹ ਬਾਈ ਜੀ ਬਿਲਕੁਲ ਇੱਥੇ ਇਹਨਾਂ ਤੋਂ ਲੋਕ ਬਿਲਕੁਲ ਇਹਨਾਂ ਤੋਂ
ਇਹ ਬੰਦਾ ਨੇ ਜਾਇਜ਼ ਆ ਕੇ ਧੱਕੇ ਕਰਦਾ
ਹਾਂ
ਤੰਗ ਏ।
ਸਾਡੇ ਨਾਲ ਆ ਕੇ ਜੀ, ਔਰ ਨਿਸ਼ਾਨ ਕਰ ਰਿਹਾ ਜੀ, ਠੀਕ ਆ ਨਾ?
ਇਹ ਲੋਕ ਬਿਲਕੁਲ ਇਹ ਪੈਸੇ ਮੰਗਦੇ ਨੇ।
ਹਾਂ ਹਾਂ, ਇਹ ਪ੍ਰੂਫ ਕਰ ਦੇਵੇ, ਇਹ ਪ੍ਰੂਫ ਕਰ ਦੇਵੇ ਮੈਂ ਪੈਸੇ ਮੰਗੇ ਆ ਜੀ।
ਇਹਨਾਂ ਨੇ ਲੋਕਤੰਤਰ ਦਾ ਘਾਣ ਕੀਤਾ ਆ। ਲੋਕਤੰਤਰ ਦਾ ਪਿੱਛੇ ਹੋ ਕੇ ਕਰ ਲੋਕ ਤਾਂ ਕਿੰਨੇ ਗੇੜੇ ਮਾਰੇ ਆ ਬੰਦੇ ਦਾ ਪੁੱਛ ਕਿੰਨੇ, ਦੱਸ
ਇਹ ਬੰਦਾ ਨਜਾਇਜ਼ ਮੇਰੇ ਤੇ ਧੱਕਾ ਕਰ ਰਿਹਾ ਜੀ। ਹੈ ਹਾਂ, ਇਹ ਬਿਲਾ ਦੂਜਾ ਕਿਹੜਾ?
ਮੈਂ ਪੰਦਰਾਂ ਚੱਕਰ ਮਾਰੇ
ਦੱਸ ਹੈ
ਹਾਂ,
ਉਹਦੇ ਕੋਲ।
ਹੈ
ਇਹ ਤਾਂ ਭਾਵੇਂ ਪੱਚੀ
ਮੈਂ ਪੰਦ-
ਪਿੱਛੇ
ਗੇੜੇ ਕਹਦੇ।
ਮੈਂ
ਤੇਰੇ
ਹੋ ਕੇ ਗੱਲ ਕਰ
ਪੰਦਰਾਂ ਚੱਕਰ ਮਾਰੇ ਆ।
ਕੋਲ ਰਿਕਾਰਡ ਹੈ? ਤੁਹਾਡੇ ਕੋਲ ਰਿਕਾਰਡਿੰਗ ਹੈ ਕੋਈ
ਹੈ।
ਰਿਕਾਰਡਿੰਗ ਇੱਥੇ ਤੁਸੀਂ ਤੂੰ ਲਿਆ ਸੀਸੀ ਕੈਮਰਾ ਕੱਢ ਇੱਥੇ
ਪੰਦਰਾਂ ਗੇੜੇ ਮਾਰੇ ਆ? ਤੁਸੀਂ ਤਾਂ ਬਈ ਬਿਲਕੁਲ ਗਲਤ
ਤੁਸੀਂ
ਸੀਸੀ ਕੈਮਰਾ
ਆ ਬਾਈ ਜੀ।
ਲੋਕਤੰਤਰ ਆਖਿਆ ਨਹੀਂ ਮੈਨੂੰ, ਲੋਕਤੰਤਰ ਕੋਈ
ਹੈ।
ਹਾਂ ਬਿਲਕੁਲ, ਤੁਸੀਂ ਤਾਂ ਬਾਈ ਪੱਚੀ ਉਹ ਕਹੀ
ਪੱਚੀ ਗੇੜੇ ਮਾਰੇ। ਮੈਂ ਕਿਹਾ ਵਿੱਚ ਮੇਰੇ ਕੋਲ ਰਿਕਾਰਡਿੰਗ ਪਈ ਹੈ,
ਨਹੀਂ ਤੇ ਤੂੰ ਨਹੀਂ ਗੱਲ ਸੁਣ, ਨਹੀਂ ਗੱਲ ਨਹੀਂ ਨਹੀਂ ਨਹੀਂ
ਬਾਈ ਜੀ, ਤੂੰ ਤਾਂ ਹਿਸਾਬ ਨਾਲ ਬੋਲਣਾ ਸਿੱਖ।
ਮੇਰੇ ਕੋਲ
ਨਹੀਂ ਗੱਲ ਸੁਣ,
ਤੇਰੇ ਕੋਲ
ਰਿਕਾਰਡਿੰਗ ਪਈ ਹੈ,
ਨਹੀਂ ਨਹੀਂ ਗੱਲ ਸੁਣ ਤੂੰ।
ਪਈ ਆ। ਹਾਂ, ਮੇਰੇ ਕੋਲੇ ਵੀ ਰਿਕਾਰਡਿੰਗ ਆ।
ਸਾਡੇ ਕੋਲ ਰਿਕਾਰਡਿੰਗ ਪਈ ਹੈ।
ਨਹੀਂ ਨਹੀਂ ਗੱਲ-
ਹਾਂ, ਤੇਰਾ ਨਾਂ ਕੀ ਆ ਨਾ?
ਪ੍ਰਧਾਨ ਮੰਤਰੀ ਬਾਜੇਕੇ।
ਹਾਂ, ਕੋਈ ਗੱਲ
ਹਾਂ
ਹਾਂ,
ਨਹੀਂ, ਬਸ ਠੀਕ ਆ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ
ਮੈਂ ਵੀ ਰਿਕਾਰਡਿੰਗ ਤੇਰੀ ਪ੍ਰਧਾਨ
ਕਰ
ਅਸੀਂ
ਮੰਤਰੀ ਭੇਜੂੰਗਾ।
ਕਰ ਕਰ। ਕਿੰਨੇ ਬੰਦੇ
ਨਹੀਂ ਅਸੀਂ
ਹਾਂ,
ਜੁੜ ਗਏ?
ਨਹੀਂ
ਆ ਦੇਖੋ ਜੀ, ਮੇਰੇ ਤੇ ਰੋਹ
ਕਿੰਨੇ ਜੁੜ ਗਏ?
ਹਾਂ
ਨਹੀਂ ਨਹੀਂ, ਤੁਸੀਂ ਮੇਰੇ ਨਾਲ ਗੱਲ ਕਰੋ, ਉਧਰ ਨਾ
ਮਾਰ ਰਹੇ ਆ ਸਾਰੇ ਬੰਦੇ ਆ ਕੇ।
ਹਾਂ
ਕਰੋ।
ਹਾਂ, ਤੁਹਾਡੇ ਨਾਲ ਵੀ ਕਰ ਰਹੇ ਆ, ਤੁਹਾਡੇ ਨਾਲ ਵੀ ਕਰ ਰਹੇ ਆ।
ਹਾਂ,
ਇਹ
ਵਾ
ਤੁਸੀਂ ਇਹਨਾਂ ਦਾ ਕੰਮ ਕਿਉਂ ਨਹੀਂ
ਥੋੜਾ ਗੱਲ ਆ।
ਇਹ ਕਹਿ ਰਿਹਾ ਕਿਉਂ
ਕਰਦੇ?
ਨਹੀਂ ਅਸੀਂ ਨਹੀਂ ਨਹੀਂ
ਨਹੀਂ ਕਰ ਰਹੇ? ਸਾਰਿਆਂ ਦੇ ਕਰ ਰਹੇ ਆ।
ਕਰਦੇ ਕਰੋ, ਕਰੋ,
ਮੈਂ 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 ਫੋਨ
ਹੈ, ਹੁਣ
ਕਰੋ।
ਨਹੀਂ
ਮੇਰੇ ਕੋਲੇ ਹੋਰ ਕੰਮ ਨਹੀਂ ਹੈਗੇ ਜਿਹੜਾ ਮੈਂ
ਨਹੀਂ,
ਨਹੀਂ ਨਹੀਂ ਮੈਂ ਮੈਂ
ਸਾਰੀ ਕਰੀ ਜਾਵਾਂ?
ਤੂੰ ਦੱਸ ਇਹ ਕਿੰਨੇ
ਇਹਨੂੰ ਫੋਨ ਕੀਤਾ, ਮੈਂ ਇਹਨੂੰ ਫੋਨ ਕੀਤਾ।
ਹਾਂ
ਬੰਦੇ ਜੁੜ ਗਏ
ਮੈਂ ਕਿਹਾ ਮੈਂ ਕਿਹਾ
ਹਾਂ, ਕੋਈ ਨਹੀਂ, ਕੋਈ ਨਹੀਂ, ਬੋਲੀ ਚਲੋ, ਬੋਲੀ ਚਲੋ।
ਹੈ? ਆ ਬਾਈ ਜੀ ਬਿਲਕੁਲ ਬਿਲਕੁਲ ਇਹ
ਰਿਕਾਰਡਿੰਗ ਕਰ, ਰਿਕਾਰਡਿੰਗ ਕਰ, ਸਾਰੇ ਰਿਕਾਰਡਿੰਗ ਕਰ,
ਕਰ ਕਰ ਰਿਕਾਰਡਿੰਗ ਕਰ
ਧੱਕਾ ਕਰਦੇ ਪਏ ਆ।
ਕਰ ਜੋ ਮਰਜ਼ੀ ਕਰਾਂਗੇ।
ਵੇਖੋ ਆ ਸਾਰੇ, ਆ ਵੇਖੋ ਕਿੰਨੇ ਲੋਕ, ਕਿੰਨੇ ਲੋਕ ਬੈਠੇ।
ਇਹ ਨਜਾਇਜ਼ ਕੰਮ ਕਰ ਰਹੇ ਆ ਜੀ।
ਇਹ ਕੰਮ ਨਹੀਂ ਕਰਦਾ ਅਗਲੇ ਦਾ, ਇਹ ਅੱਗੋਂ ਟੀਚਰਾਂ ਕਰਦਾ, ਇਹ ਨਾਲੇ ਅਗਲੇ ਨੂੰ ਦਬਕੇ ਮਾਰਦਾ।
ਇਹ ਨਹੀਂ ਹੈਗਾ ਗਾ, ਤੁਸੀਂ ਨਜਾਇਜ਼ ਤੰਗ ਕਰੋਗੇ।
ਆ ਬਿਜਲੀ ਘਰ ਦੇ ਵਿੱਚ ਕੋਟ ਈਸੇ ਖਾਂ,
ਬੰਦੇ ਤੋਂ
ਹਾਂ, ਵੈਰੀ ਗੁੱਡ।
ਇਹ ਕਿਹੜਾ ਬਿਜਲੀ ਘਰ ਏ?
ਸਾਰਾ ਸਟਾਫ ਇਹ ਕੋਟੇ ਸ਼ੇਖਾਂ,
ਬੋਲੀ ਚੱਲ, ਬੋਲੀ ਚੱਲ, ਬੋਲੀ ਚੱਲ,
ਹੈ
ਕੋਟੇ ਸ਼ੇਖਾਂ
ਬੋਲ।
ਕੋਟ ਈਸੇ ਖਾਂ ਬਿਜਲੀ ਘਰ ਏ। ਬਿਲਕੁਲ ਧੱਕਾ ਕਰਦੇ ਨੇ, ਪੈਸੇ ਮੰਗਦੇ ਨੇ। ਜੇ ਇਹਨਾਂ ਨੂੰ ਕੋਈ ਪੈਸੇ ਦਵੇ, ਇਹ Bhagwant Mann ਤੱਕ ਵੀਡੀਓ ਜਾਣੀ ਚਾਹੀਦੀ, Bhagwant Mann ਤੱਕ।
ਤੇਰੇ ਕੋਲੇ ਪ੍ਰੂਫ ਹੈਗਾ? ਤੇਰੇ ਕੋਲੇ, ਹਾਂ, ਤੇਰੇ ਕੋਲੇ ਪ੍ਰੂਫ ਹੈਗਾ ਪੈਸੇ ਮੰਗੇ ਕਿਸੇ ਨੇ?
ਫੇਰ ਕਰੋ ਕੰਮ, ਕਰੋ ਕੰਮ ਉਹਨਾਂ ਦਾ ਕੰਮ ਕਿਉਂ ਹੈ?
ਹੈ, ਪੈਸੇ ਮੰਗੇ ਤੇਰੇ ਕੋਲੋਂ ਕਿਸੇ ਨੇ?
ਹੈ ਕਿਉਂ ਇੰਨੇ ਗੇੜੇ ਮਰਵਾਉਂਦੇ ਜੇ ਤੁਸੀਂ?
ਇੱਕ ਮਿੰਟ ਸਰ, ਸਾਨੂੰ ਗੇੜੇ ਕਿੰਨੇ ਹੋ ਗਏ ਮਾਰਦੇ ਨੂੰ?
ਹਾਂ ਹਾਂ,
ਕਿਹੜੇ ਕਿਹੜੇ ਕੀ ਨਾਂ ਤੇਰਾ?
ਸ- ਮੈਂ ਇਹਨਾਂ ਦਾ ਲੜਕਾ ਵਾਂ ਕੁਲਦੀਪ ਸਿੰਘ ਦਾ।
ਹਾਂ, ਕਦੋਂ ਆਏ ਆ ਤੁਸੀਂ?
ਮੈਂ ਪੰਦਰਾਂ ਚੱਕਰ ਤੇ
ਅਸੀਂ ਪੰਦਰਾਂ ਗੇੜੇ ਹੋ ਗਏ ਮੇਰੇ ਫਾਦਰ ਨੂੰ। ਘਰੋਂ
ਤੁਹਾਡੇ ਕੋਲੇ
ਤੁਹਾਨੂੰ ਗਿਣਾਏ ਵੀ ਮੈਨੂੰ ਪੰਦਰਾਂ
ਘਰੋਂ ਜੇ ਇੱਕ ਮਿੰਟ
ਤੁਹਾਡੇ ਕੋਲੇ ਡੇਟ ਹੈਗੀ ਆ
ਚੱਕਰ ਹੋਏ ਖੜੇ ਆ
ਅਸੀਂ ਗੇੜੇ ਹੁਣ ਵੀਡੀਓ ਬਣਾ ਕੇ
ਜਿੱਦਣ
ਹੁਣ।
ਲੈ ਕੇ ਆਈਏ?
ਜਦੋਂ ਐਮਐਲਏ ਤੋਂ ਨਹੀਂ, ਤੁਹਾਡੇ ਮੇਰੇ ਕੋਲੇ ਰਿਕਾਰਡ ਪ੍ਰੂਫ ਦਿਓ ਮੈਨੂੰ।
ਨਹੀਂ ਨਹੀਂ ਹੁਣ ਇਹਨੂੰ ਕਾਹਦਾ ਪ੍ਰੂਫ ਤੈਨੂੰ ਦਈਏ?
ਲੈ ਅਸੀਂ ਰੋਜ਼ ਯਾਰ
ਨਹੀਂ ਨਹੀਂ ਤੁਸੀਂ
ਤੁਸੀਂ ਐਮਐਲਏ ਤੋਂ ਫੋਨ
ਬਣਾ ਕੇ ਲੈ ਕੇ
ਸੀਸੀ ਕੈਮਰੇ ਲਾਓ ਇੱਥੇ।
ਕਰਾਇਆ ਉਦੋਂ ਤੋਂ
ਇਹ ਪ੍ਰੂਫ ਕਾਹਦਾ ਦੇਣ?
ਅਸੀਂ
ਇਹਨਾਂ ਨੂੰ ਪ੍ਰੂਫ ਦੇਣ ਦੀ ਕੀ ਲੋੜ ਹੈ?
ਗਰਮੀ
ਕੰਮ ਤੁਸੀਂ ਕਰਨਾ ਹੈ।
ਨਹੀਂ ਨਹੀਂ
ਹਾਂ,
ਤੁਸੀਂ ਤਨਖਾਹਾਂ ਕਾਹਦੀਆਂ ਲੈਂਦੇ ਜੇ?
ਨਹੀਂ, ਤੁਸੀਂ ਐ ਨਹੀਂ ਕਿਹਾ। ਇੱਕ ਮਿੰਟ,
ਤਨਖਾਹਾਂ ਕਾਹਦੀਆਂ ਲੈਂਦੇ ਜੇ?
ਕੰਮ ਕਰਦੀ ਲੈਣਾ
ਇੱਕ ਮਿੰਟ
ਇਹ ਸੀਐਮ ਤੱਕ ਵੀਡੀਓ ਪਹੁੰਚਾਓ। ਇਹ ਬੰਦੇ, ਇਹ ਬੰਦੇ ਜਿਹੜੇ ਖਰਾਬ ਕਰਦੇ ਨੇ ਇਹ ਬੰਦੇ।
ਧੱਕਾ ਕਰ ਰਿਹਾ,
ਕੋਈ ਗੱਲ ਨਹੀਂ, ਆਹ ਸਭ ਰਿਕਾਰਡਿੰਗਾਂ ਆਪਦੀਆਂ ਚਲਾਈ ਚੱਲੋ। ਇਹ ਬਿਲਕੁਲ ਲੁੱਟ ਮਚੋਟੇ ਨਾਲ ਮਚਾਈ ਹੈ ਇਹਨਾਂ ਲੁੱਟ। ਇਹ ਲੋਟੂ ਏ। ਨਾ ਨਾ, ਇਹ ਲੋਟੂ ਨੂੰ ਬੰਦ ਕਰੋ। ਇਹ ਲੋਟੂ ਅੱਗੋਂ ਮੇਰੇ ਨਾਲ ਆਕੜਦਾ।
ਮੋਬਾਈਲ ਬੰਦ ਕਰ, ਮੋਬਾਈਲ ਬੰਦ ਕਰੀ।
ਹਾਂਜੀ, ਨਹੀਂ ਮੋਬਾਈਲ ਆਵੇ ਤੁਸੀਂ ਕਰੋ, ਅਜੇ ਅਜੇ ਨਹੀਂ ਕਰਨੀ ਇਹ ਹੈ।
ਫੋਨ ਲਾ ਕੇ ਮੇਰਾ ਫੋਨ ਤੁਸੀਂ ਕਾ
ਨਹੀਂ ਨਹੀਂ, ਇਹ ਕਾਹਤੋਂ ਕਰਦਾ ਐਵੇਂ? ਇਹ ਕਾਹਤੋਂ ਐਵੇਂ ਕਰਦਾ?
ਖਰਾਬ ਕਰਦੇ ਇਹਨਾਂ ਤਿੰਨਾਂ ਦੇ
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਰਚਾ ਦਰਜ
ਕਰਾ ਪਰਚਾ ਦਰਜ ਤੂੰ ਮੇਰੇ ਤੇ ਕਰਾ, ਮੇਰੇ ਤੇ ਕਰਾ, ਮੇਰੇ ਤੇ ਕਰਾ, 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 ਕਿਹੜਾ ਮਰਜ਼ੀ ਕਰਾ ਲਾ।
ਮੈਂ ਕਰਾਉਂਗਾ ਬਾਈ ਜੀ, ਕਰਾਉਂਗਾ ਤੇਰੇ ਤੇ ਪਰਚਾ ਕਰਾਉਂਗਾ। ਨਜਾਇਜ਼ ਧੱਕਾ ਨਹੀਂ ਚੱਲਦਾ, ਰੋਬ ਨਾਲ ਕੰਮ ਨਹੀਂ ਚੱਲਦਾ, ਪਿਆਰ ਨਾਲ ਕੰਮ ਲੈ।
ਐ ਐਵੇਂ ਨਹੀਂ ਗੱਡੀ ਚੱਲਣੀ। ਆ ਵੇਖੋ ਕੋਟ ਈਸੇ ਖਾਂ, ਆ ਵੇਖੋ ਪੰਜਾਬ ਸਟੇਜ ਸਾਰਾ ਪੜ੍ਹ ਲਓ।
ਮੈਂ ਫੋਨ ਲਾਇਆ
ਇਹ ਬਿਲਕੁਲ ਇਹ ਗਰੀਬ ਬੰਦਿਆਂ ਨਾਲ ਕੋਈ ਇਹਨਾਂ ਨੂੰ ਯਾਰ, ਇਹਨਾਂ ਨੂੰ ਜਿਹੜਾ ਇਹਨਾਂ ਅੱਗੇ ਨਹੀਂ ਬੋਲਦਾ ਹੈ,
ਇੱਕ ਦਿਨ ਇਹਨੂੰ ਤੁਸੀਂ ਕਿਹਾ ਤਿੰਨ ਮਹੀਨੇ,
ਹਾਂ
ਜਿਹੜਾ ਇਹਨਾਂ ਅੱਗੇ ਨਹੀਂ ਬੋਲਦਾ।
ਹਰਮਨ, ਤੁਸੀਂ ਇਹਨਾਂ ਦੇ ਨਾਲ ਹੁੰਨੇ ਆ?
ਤੁਸੀਂ ਆਖਿਆ ਤਿੰਨਾਂ ਮਹੀਨਿਆਂ ਨੂੰ ਕਰਾਂਗੇ।
ਮੇਰੇ ਨਾਲ ਏ, ਸਾਡੇ ਨਾਲ ਆਇਆ ਸਾਡੇ।
ਹਾਂ, ਚਾਰ ਬੰਦੇ ਇਹਨਾਂ ਚਾਰਾਂ ਦੇ
ਇਹ ਇਹਨਾਂ ਤੇ ਵੀ, ਇਹਦੇ ਤੇ ਵੀ। ਤੁਸੀਂ ਜਿਹੜਾ ਪੈਸੇ ਮੰਗਦੇ ਜੇ,
ਪਰਚਾ ਕਰਾਓ ਜੀ। ਸਾਨੂੰ ਕਹਿੰਦੇ ਤਿੰਨ
ਤੁਹਾਡੇ ਦੇ ਵੀ ਇੱਕ ਚਾਹੀਦਾ, ਤੁਹਾਡੇ ਦੇ ਵੀ ਇੱਕ
ਤੁਸੀਂ ਪੈਸੇ ਨਹੀਂ ਮੰਗਦੇ?
ਸਾਨੂੰ ਇਹਨਾਂ ਨੇ
ਚਾਹੀਦਾ।
ਪ੍ਰੂਫ ਹੈਗਾ?
ਕਿਹਾ
ਦੱਸੋ, ਪੈਸੇ ਮੰਗਦੇ ਕਿ ਨਹੀਂ?
ਹਾਂ, ਪੈਸੇ ਮੰਗ, ਹਾਂ,
ਹੈ, ਇਹ ਪੈਸੇ ਮੰਗਦਾ ਹੈ।
ਅਰੇ
ਪੈਸੇ ਮੰਗਦਾ,
ਹਾਂ, ਹੂੰ
ਨਹੀਂ, ਪ੍ਰੂਫ ਲੈ ਕੇ ਇਹਨਾਂ ਨੇ
ਮੰਗ
ਹੂੰ ਤੂੰ
ਪ੍ਰੂਫ ਲੈ ਕੇ
ਮੰਗਦਾ ਪੈਸੇ, ਪੈਸੇ ਮੰਗਣਾ ਤੂੰ।
ਧਮਕੀ ਲੈ ਕੇ ਦੇਏਗਾ ਤੈਨੂੰ? ਆਹ ਬੰਦੇ ਕਿੰਨੇ ਖੜੇ ਆ ਬਾਈ, ਇਹਨਾਂ ਨੂੰ ਕਿਸੇ ਨੇ ਗਾਲ ਮੰਦਾ ਕੀਤਾ ਤੁਹਾਡੇ ਕੋਲੇ ਆਣ ਕੇ? ਅਸੀਂ ਗੱਲ ਹੀ ਕੀਤੀ?
ਕੋਈ ਸੌ ਚੁੱਕ ਕੇ ਕਹਿੰਦਾ
ਦੱਸੋ, ਕੀਤੀ ਕੋਈ ਗੱਲ ਹੈ?
ਦੱਸੋ ਜੀ, ਕੀਤਾ ਉਹ ਆਂਟੀ ਨੂੰ ਪੁੱਛ, ਅਸੀਂ ਆ ਕੇ ਪਿਆਰ ਨਾਲ ਬੈਠੇ।
ਕਰਦੇ ਨੇ, ਕਰਦੇ ਨੇ, ਇਹਨੇ ਨਾ ਅਜੇ ਦਸ ਮਿੰਟ ਲੱਗੇ ਹੈ।
ਇਹਨੂੰ ਤਾਂ ਫੋਨ ਕੀਤਾ, ਇਹਦਾ ਫੋਨ ਤੇ ਅੱਗੋਂ ਦੂਜਾ ਕੀ ਨਾਂ ਲੈਂਦੇ ਹੈਗੇ ਵੀ ਦੂਜਾ ਕੀ ਨਾਂ ਲੈਂਦੇ ਆ?
ਆ ਗਏ, ਆ ਗਏ, ਇੱਕ ਮਿੰਟ, ਇੱਕ ਮਿੰਟ, ਬਸ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਅਸੀਂ ਆਦਾ ਕੰਮ
ਤੂੰ ਪਰਚਾ ਦਰਜ ਕਰਾਉਣਾ ਕਰਾ ਲਈ ਉਹ ਯਾਰ।
ਸਾਨੂੰ ਪੰਦਰਾਂ ਦਿਨ ਹੋ ਗਏ।
ਆ ਸਾਰੇ ਵੇਖਣਗੇ ਲਾਈਵ।
ਆਈ ਬਾਈ, ਇੱਕ ਮਿੰਟ ਆਪਦਾ ਗੱਲ ਕਰ ਲੈਂਦੇ, ਇਹਨੂੰ ਕੋਈ ਪਰਚਾ ਦਰਜ ਕਰਾ ਲੈਂਦੇ।
ਕੋਈ ਗੱਲ ਨਹੀਂ।
ਹਾਂ, ਇਹ ਬਾਈ, ਇਹ ਜ- ਇਹਦਾ ਨਾਂ ਕੀ ਹੈ?
ਉਹ ਵੇਖੋ ਅੱਗੋਂ
ਇਹਦਾ ਨਾਂ ਤੇ
ਦਲਜੀਤ ਸਿੰਘ।
ਦਲਜੀਤ ਸਿੰਘ।
ਦਲਜੀਤ ਸਿੰਘ।
ਬਿਲਕੁਲ ਇੱਥੇ ਜਿਹੜੀ ਜਿੰਨਾ ਸਟਾਫ ਹੈ ਅੰਦਰੋਂ ਦੁਖੀ ਹੈ, ਕੋਈ ਬੋਲਦਾ ਨਹੀਂ, ਡਰਦਾ।
ਅੱਜ ਉਦੋਂ ਸਟਾਫ ਨੇ ਕਿਹਾ ਹੈ, ਸਾਰੇ ਨੇ ਸਟਾਫ ਸਾਰੇ ਨੇ ਕਿਹਾ ਵੀ ਅਸੀਂ ਪਰੇਸ਼ਾਨ ਆ।
ਸਟਾਫ ਰੋਂਦਾ ਤਾਂ ਮਾਰਦਾ ਹੈ। ਪ੍ਰਧਾਨਾਂ ਦਾ ਕੰਮ ਕਰਾ ਦਿੰਦੇ, ਪ੍ਰਧਾਨਾਂ ਦਾ ਕਰਾ ਦਿੰਦੇ। ਅਸੀਂ ਸੁਣਨੇ, ਇੱਕ ਮਿੰਟ, ਇਹ ਇੱਕ
ਸਾਰਾ ਸਟਾਫ ਕਹਿੰਦਾ ਮੈਂ ਪਰੇਸ਼ਾਨ ਆ। ਪਹਿਲਾਂ ਇੱਕ ਮਿੰਟ, ਇਹਨਾਂ ਨੇ ਕਿਹਾ ਵੀ ਮੈਂ ਇਹਨਾਂ ਨੇ ਹੱਥ ਲਿਖ ਤੇ ਉਦੋਂ ਕਿਸਾਨ ਯੂਨੀਅਨ ਦੇ ਇੱਥੇ ਬੰਦੇ ਬੈਠੇ ਸੀ, ਉਹਨਾਂ ਸਾਹਮਣੇ ਨੰਬਰ ਬਣਾਉਣ ਪਿੱਛੇ ਬੰਦਾ ਕਹਿੰਦਾ ਵੀ ਮੈਂ ਵੀ ਤੁਹਾਡਾ ਕੰਮ ਇੱਥੇ ਲਿਖ ਲਿਆ,
ਹੂੰ
ਪਰਸਨਲ ਤੌਰ ਤੇ ਕਰ ਦੂੰਗਾ।
ਪਰਸਨਲ ਤੌਰ ਤੇ ਕਰਾਂਗਾ। ਅੱਜ ਇਹਨੂੰ ਫੋਨ ਲਾਇਆ, ਕਹਿੰਦਾ ਵੀ ਦੋ ਮਹੀਨਿਆਂ ਨੂੰ ਹੋਣਾ ਹੈ।
ਹੂੰ
ਮੈਂ ਇੱਥੇ ਵਿਹਲਾ ਬੈਠਾ, ਮੈਂ ਉੱਥੇ ਉੱਥੇ ਜਾਂਦਾ। ਉਦੋਂ ਫਿਰ ਉਹਨਾਂ ਕੋਲੇ ਨੰਬਰ ਕਿਉਂ ਬਣਾਏ?
ਹੂੰ ਹੂੰ ਹੂੰ
ਸਾਨੂੰ ਕਹਿੰਦਾ ਵੀ ਅਸੀਂ ਤਿੰਨਾਂ ਮਹੀਨਿਆਂ ਨੂੰ ਕਰਨਾ ਹੈ। ਅਸੀਂ ਤਿੰਨਾਂ ਮਹੀਨਿਆਂ ਨੂੰ ਆ ਜਾਂਦੇ, ਫਿਰ ਸਹੀ ਟਾਈਮ ਤਾਂ ਦੱਸਣ ਦਾ, ਸਹੀ ਟਾਈਮ ਤਾਂ ਦੱਸਣ ਦਾ।
ਇਹ ਹਜ਼ਾਰ ਬੰਦਾ ਜੁੜ ਗਿਆ ਜਵਾਨੋ। ਜੇ ਕਿਸੇ ਬੰਦੇ ਨਾਲ ਧੱਕਾ ਹੁੰਦਾ ਹੋਵੇ ਤੇ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਸਾਰੇ ਕਹਿੰਦੇ ਤਾਂ ਪਰੇਸ਼ਾਨ ਆ।
ਇਹ ਲੋਕ ਧੱਕਾ ਕਰਦੇ। Bhagwant Mann ਕਹਿੰਦਾ ਏ ਕਿ ਕੰਮ ਮੌਕੇ ਤੇ ਕਰਨਾ ਦੀ ਆਂਦੇ ਲੋਕਤੰਤਰ ਏ। ਹੁਣ ਜ਼ਬਾਨ ਸੁੱਕਦੀ ਸੂ। ਇਹ ਕੋਈ ਲੋਕਤੰਤਰ ਨਹੀਂ, ਇਹ ਵੱਡੇ ਬਣੀ ਲੋਕਤੰਤਰ ਦਾ ਘਾਣ ਕਰਦੇ ਪਏ, ਲੋਕਤੰਤਰ ਦਾ ਘਾਣ।
ਫੋਨ ਹੀ ਨਹੀਂ ਚੱਕ ਫੋਨ ਚੱਕ ਕੇ ਫੋਨ ਚੱਕ ਕੇ ਕਹਿੰਦਾ ਵੀ ਅਸੀਂ ਤੁਹਾਡੇ ਲਈ ਵਿਹਲੇ ਆ।
ਇਹਦੇ ਨੰਬਰ ਵੀ ਨਹੀਂ ਕਿਸੇ ਅੱਗੇ ਬਣਾਉਣੇ ਚਾਹੀਦੇ।
ਮੈਨੂੰ ਵੀ ਇਹ ਗੱਲ ਕਹੀ, ਮੇਰੇ ਕੋਲ ਰਿਕਾਰਡਿੰਗ ਤੇ ਮੈਨੂੰ ਆਂਦਾ ਲੋਕਤੰਤਰ ਏ।
ਰਿਕਾਰਡਿੰਗ ਵੀ।
ਸਟਾਫ ਸਾਰਾ ਪਰੇਸ਼ਾਨ ਹੈ, ਸਾਰਾ ਸਟਾਫ।
ਹਾਂ, ਸਾਰਾ ਸਟਾਫ ਰੋਂਦਾ ਏ। ਤੈਨੂੰ ਜੇ ਮਹਾਰਾਜ ਨੇ ਨੌਕਰੀ ਦਿੱਤੀ ਨਾ, ਪੰਜਾਹ ਹਜ਼ਾਰ ਲੱਖ ਲੱਖ ਤਨਖਾਹ ਲੈਂਦੇ ਜੇ, ਤੇ ਗਰੀਬਾਂ ਲੋਕਾਂ ਦਾ ਕੰਮ ਕਰਿਆ ਕਰੋ, ਧੱਕਾ ਨਾ ਕਰਿਆ ਕਰੋ, ਕਿਸੇ ਗਰੀਬ ਦੀ ਮੰਨਿਆ ਕਰੋ।
ਗੱਲ।
ਹਾਂ, ਕਿਸੇ ਦੀ ਮੰਨਿਆ ਕਰੋ, ਐਵੇਂ ਨਾ ਵਰਦੀਆਂ ਪਾ ਕੇ ਤੇ ਲੋਕਾਂ ਤੇ।
ਨਹੀਂ ਨਹੀਂ, ਅਸੀਂ ਨਹੀਂ ਕਰਦੀ ਨਾਲ ਇਹਦੇ।
ਹਾਂ,
ਤੁਹਾਨੂੰ ਫੋਨ ਕਰਕੇ ਅਸੀਂ ਪੁ- ਪੁੱਛੀਏ ਨਾ ਤੁਹਾਡੇ ਤੋਂ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ।
ਹਾਂ, ਅਸੀਂ ਤੁਸੀਂ ਫੋਨ ਤੇ ਸਾਨੂੰ ਇਹ ਕਹਿ- ਕਹਿੰਦੇ ਜੇ ਵੀ ਤੁਸੀਂ, ਹਾਂ, ਉਦੋਂ, ਹਾਂ, ਤੁਹਾਨੂੰ ਨਹੀਂ ਨਹੀਂ, ਅਸੀਂ ਗਲਤ ਨਹੀਂ ਬਾਈ ਜੀ, ਅਸੀਂ ਗਲਤ ਨਹੀਂ ਵਰਤਦੇ।
ਤੁਸੀਂ, ਹਾਂ, ਮੇਰੇ ਕੋਲੇ ਉਹ ਵੀ ਹੈਗਾ ਜਦੋਂ ਤੁਸੀਂ ਐਮਐਲਏ ਸਾਹਿਬ ਤੋਂ ਫੋਨ ਕਰਾਇਆ, ਉਦੋਂ ਆਏ ਮੇਰੇ ਕੋਲੇ, ਠੀਕ ਹੈ ਨਾ? ਉਸ ਤੋਂ ਬਾਅਦ ਤੁਸੀਂ ਕੋਈ ਗੇੜਾ ਨਹੀਂ ਮਾਰਿਆ, ਠੀਕ ਹੈ ਨਾ? ਗਲਤ ਸ਼ਬਦਾਵਲੀ ਨਾ ਵਰਤੋ ਬਾਈ ਜੀ। ਹਾਂ ਹਾਂ, ਬਿਲਕੁਲ ਨਾ ਵਰਤੋ।
ਹਾਂ ਹਾਂ ਹਾਂ
ਇਹ ਬਾਈ ਜੀ ਮੇਰੇ ਤੇ ਆ ਕਹਿੰਦਾ ਵੀ ਮੈਂ ਹੈਗਾ ਜੀ ਤਾਂ ਪ੍ਰਧਾਨ ਮੰਤਰੀ ਆ ਜੀ।
ਪ੍ਰਧਾਨ ਮੰਤਰੀ ਬਾਜੇਕੇ, ਮੈਂ ਆ ਪ੍ਰਧਾਨ
ਹਾਂ।
ਇਹ ਮੈਨੂੰ ਮਰੋ।
ਮੰਤਰੀ।